ਵੀਰ ਆ ਚੁੱਕਿਆ ਇੱਧਰ, ਜੈਕਟਾਂ ਤੋਂ ਲੜੀ ਜਾਂਦੇ ਆ।
ਕੀ ਹਾਲ ਚਾਲ ਮਿੱਤਰੋ, ਸਵਾਗਤ ਤੁਹਾਡਾ ਅੱਜ ਇੱਕ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਜਣੇ ਵਧੀਆ ਹੋਗੇ ਤੇ ਆਪਾਂ ਪੂਰੇ ਘੈਂਟ ਆ। ਤੇ ਸੱਜਣੋ, ਇੱਕ ਆਪਾਂ ਜਿਹੜਾ ਵਲੌਗ ਹੀ ਰੈਡੀ ਹੋਣ ਦਾ ਆਪਾਂ ਥੋੜਾ ਜਿਹਾ ਅਪਲੋਡ ਇੱਕ ਕਰਤਾ ਤੇ ਨਵਾਂ ਆਪਾਂ ਸ਼ੁਰੂ ਕਰ ਲਿਆ। ਹੁਣ ਚੱਲੇ ਆ ਆਪਾਂ ਗੁਰਦੁਆਰਾ ਸਾਹਿਬ, ਤਿਆਰ ਸ਼ਿਆਰ ਹੋ ਗਏ ਆ। ਹਲੇ ਮਤਲਬ ਕਿ ਸਿਰ ਤੇ ਬੰਨਣਾ ਦਮਾਲਾ ਜਾਂ ਕੋਈ ਪਰਨਾ ਪੁਰਨਾ ਬੰਨ੍ਹਦੇ ਆ ਤੇ ਬਾਕੀ ਤੁਹਾਨੂੰ ਜਾ ਕੇ ਵਿਖਾਉਣੇ ਆ। ਟਰੈਕਟਰ ਮੈਂ ਰੈਡੀ ਕਰ ਆਇਆ ਆ, ਲੇਟ ਹੋ ਗਏ ਆ, ਉਹ ਫੋਨ ਤੇ ਫੋਨ ਕਰਨ ਦਾ ਤੇ ਉੱਥੇ ਵੀ ਆਪਾਂ ਛੇਤੀ ਤੋਂ ਛੇਤੀ ਪਹੁੰਚਣਾ। ਤੇ ਚਲੋ ਆਪਾਂ ਟਰੈਕਟਰ ਕੱਢਦੇ ਆਂ ਤੇ ਲੈ ਕੇ ਗੁਰਦੁਆਰਾ ਸਾਹਿਬ ਜਾਂਦੇ ਆ। ਆ ਜਾਓ, ਜੁੜੇ ਰਹੋ ਵਲੌਗ ਦੇ ਨਾਲ ਤੁਸੀਂ ਸਾਰੇ ਜਾਣੇ। ਲਓ ਵੀ ਆ ਗਏ ਟਰੈਕਟਰ ਕੋਲ ਹੁੰਦੇ ਆ ਤਿਆਰ, ਰੈਡੀ ਸ਼ੈਡੀ ਹੋ ਕੇ ਆ ਗਏ ਜੀ ਆਪਾਂ। ਲਓ ਵੀ ਮਿੱਤਰੋ, ਆਪਾਂ ਕੱਢ ਲਿਆ ਟਰੈਕਟਰ ਘਰੋਂ ਤੇ ਹੁਣ ਚੱਲੇ ਆ ਤੇ ਬਾਕੀ ਜਾ ਕੇ ਤੁਹਾਨੂੰ ਮਿਲਦੇ ਆ। ਜਿੱਦਾਂ ਦੀ ਵੀ ਐਕਟੀਵਿਟੀ ਗਾੜੀ ਹੋਣੀ ਆ ਤੁਹਾਡੇ ਨਾਲ ਸ਼ੇਅਰ ਕਰਦੇ ਆ, ਜੁੜੇ ਰਹੋ ਨਾਲ, ਤੁਹਾਨੂੰ ਸਾਰਾ ਨਗਰਕੀਰਤਨ ਵਿਖਾਵਾਂਗੇ ਜਿੱਦਾਂ ਜਿੱਦਾਂ ਜੋ ਜੋ ਹੁੰਦਾ। ਤੇ ਇਹ ਮੈਨੂੰ ਪਤਾ ਨਹੀਂ ਕਿ ਆਵਾਜ਼ ਮੇਰੀ ਕਲੀਅਰ ਆਉਂਦੀ ਕਿ ਨਹੀਂ ਆਉਂਦੀ। ਬਾਕੀ ਤੁਹਾਨੂੰ ਜਾ ਕੇ ਮਿਲਦੇ ਆ, ਜੋ ਵੀ ਹੁੰਦਾ ਜਾਂ ਜਿੱਦਾਂ ਵੀ ਹੁੰਦਾ, ਠੀਕ ਹੈ ਜੀ। ਆਏ ਓਏ ਕਰ ਗੱਲ।
ਅੱਖਾਂ ਬੰਨਣੀ ਆ ਭਾਵੇਂ ਜਿਹੜੀ ਮਰਜ਼ੀ ਲੱਗੇ।
ਨਹੀਂ ਸੋਹਣੀ ਲੱਗਦੀ ਮਾਮਾ।
ਬਣਾ ਲੈ ਇਹਨਾਂ ਦਾ ਹੈਗੀ ਪੱਗ।
ਹਾਂ ਬਾਜਾ, ਉਹ ਬਾਜਾ ਪਰਨਾ ਬੰਨੋ ਯਾਰ। ਹਾਏ ਹਾ ਬਾਜੇ ਨੇ ਤੇ ਪੱਗਾ ਪੁੱਗਾ ਬੰਨਣ ਦਾ। ਹਾਂ ਚੁੱਪ ਰਹਿ, ਤੇਰਾ ਕਿੱਦਾਂ ਵਾ?
ਆਪਾਂ ਸਹੀ ਆ ਤੇ
ਇਹ ਰੁਮਾਲ ਬੰਨਣਾ ਕਿ ਕਿੱਦਾਂ ਵਾ?
ਰੁਮਾਲ ਹੀ।
ਨਹੀਂ ਨਹੀਂ ਇਦਾਂ ਨਹੀਂ ਹੋ ਸਕਦਾ।
ਇਹ ਚਾਹੀਦਾ ਨਹੀਂ ਆ।
ਨਹੀਂ ਆ ਗੋਪੀ ਨੂੰ ਸੋਹਣੀ ਲੱਗੀ ਪੱਗ।
ਉਹ ਮੈਨੂੰ ਬ- ਬੰਨਣੀ ਤੇ ਆਈ ਨਹੀਂ
ਮੈਂ ਜੋ ਬੰਨ ਕੇ ਦਿੱਤੀ ਫਿਰ।
ਯਾਰ, ਬੰਨ ਕੇ ਮੈਂ ਬਾਜੀ ਤੋਂ ਆਇਆ। ਬਾਜਾ ਪਰਨਾ ਉਹ ਬੰਨ੍ਹਣਗੇ ਪੱਗ ਪੁੱਗ ਕਈ ਕਰੀਏ।
ਪੱਗ ਬੰਨ ਜਰਮਨਾ। ਵੀਰ ਆ ਚੁੱਕਿਆ ਇੱਧਰ, ਜੈਕਟਾਂ ਤੋਂ ਲੜੀ ਜਾਂਦੇ ਆ।
ਉਹ ਬੰਨ੍ਹਦੇ ਦਵਾ ਦਾ ਵਾ ਘੈਂਟ ਜਾ।
ਡੇਢ ਸੌ ਜਾਣੇ ਉਹਨਾਂ ਵੇਖਣ ਦਾ।
ਓਏ ਉਦਾਂ ਦਾ ਬੰਨ ਕੇ ਦੇ ਪੱਗ ਵਰਗਾ।
ਓਏ ਇਹ ਨੀ ਵੱਜਣਾ,
ਉਹ ਪਹਿਲਾਂ ਤੇ ਆਪਣੇ ਬੰਨਦੇ
ਵੱਜਣਾ।
ਇਹ ਨੀ ਵੱਜਣਾ,
ਉਹ ਬਾਅਦ ਚ ਗਿਆ ਇਹਦੇ, ਇਹਨੂੰ ਪਤਾ ਵਾ ਮੈਨੂੰ ਛੇਤੀ ਆ।
ਇਹ ਨੀ ਵੱਜਣਾ।
ਪਹਿਲਾਂ ਜੈਕਟ, ਪਹਿਲਾਂ ਜੈਕਟ ਪੱਗ ਬਾਅਦ ਚੋਂ।
ਬਾਅਦ ਦੱਸਦੇ ਇਹਨੂੰ, ਬਾਅਦ ਇਹਨੂੰ ਦੱਸਦੇ ਇਹ ਨੀ ਵੱਜਣਾ।
ਉਹ ਬਾਈ ਨੂੰ ਕੀ ਮਾਰ ਕੇ ਕਰਨਾ ਦੱਸ। ਉਹ ਠੰਡ ਲੱਗਣ ਦੀ ਮੈਂ
ਉਹ ਵਲੌਗ ਸ਼ੁਰੂ ਉਧਰ
ਕਰਦੇ।
ਹੋਰ ਵਾਲਾ ਪਹਿਲਾਂ ਹੀ ਸਟਾਰਟ।
ਚਾਲੂ ਆ।
ਕੋਈ ਗੱਲ ਨਹੀਂ ਪੂਣੀ ਜੀ ਕਰਾਵਾਂ
ਕੋਈ ਗੱਲ ਨਹੀਂ ਵੇ,
ਉਦਾਂ ਹੀ ਆਉਂਦਿਆਂ ਹੀ ਤੂੰ।
ਅਸੀਂ ਵੀ ਰੁਖਾ ਦਈਏ ਦੂਰ ਪਰਲੇ ਮਿੰਟ।
ਆਉਂਦਿਆਂ ਸਮਾਂ
ਤੇਲ ਲਾ ਲਿਆ ਵਾ,
ਉਧਰ ਫਾਈਟ ਹੋ ਗਈ।
ਇਧਰ ਪੱਗ ਪੂਰੀ।
ਤੇਲ ਲਾ ਲਿਆ ਓਏ।
ਉਹ ਕੀ ਕਰਨ ਦਾ ਜੇ? ਉਹ ਮੇਰੇ ਕਿਧਰ ਪਾ ਦੀ।
ਨਹੀਂ ਵੀਰ ਜੀ ਰਹਿਣ ਦੋ। ਦਵਾਇਆ ਮੈਂ ਭੱਜ ਆਇਆ ਦਵਾ ਦਾ ਘੈਂਟ ਜਿਹਾ ਬੰਨ ਕੇ ਦੇਈਂ।
ਇਧਰ ਜਰਮਨ ਦੇ ਕਹਿੰਦੇ ਪੱਗ ਬੰਨਣੀ ਆ ਜਿਉਣੇ ਮੋੜ ਵਾਲੀ।
ਮੇਰੀ ਬਾਂਹ ਨੂੰ ਵੱਲ ਬਹਿ ਗਿਆ ਸੀ, ਸੱਚੀ ਸੌ ਲੱਗੇ। ਉਹਨੇ ਕਿੱਥੋਂ ਨੇ
ਆ ਚੈੱਕ ਕਰੋ ਭਾਜੀ।
ਹਾਂਜੀ, ਸਹੀ ਲੱਗ ਸਹੀ ਵੱਜਣ ਦੀ ਆ।
ਤੂੰ ਕੀ ਚੱਲਿਆ ਹੁਣ?
ਨੋ,
ਮੈਂ ਚੱਲਿਆ।
ਵੀੜੇ ਬਹੁਤ ਘਰ ਨੂੰ ਆ ਜਾ ਕਰ।
ਆਹ ਚੈੱਕ ਕਰੋ, ਆਹ ਆਹ ਚੈੱਕ ਕਰੋ
ਆ ਮੈਂ ਕਹੀਂ ਪਰਨਾ ਪਰੇ
ਬ੍ਰਾਂਡ ਬ੍ਰਾਂਡ ਚੈੱਕ ਕਰੋ ਭਾਈ।
ਤੁਸੀਂ, ਆਹ ਚੈੱਕ ਕਰੋ
ਮੈਨੂੰ ਲੱਗਦਾ ਤੁਸੀਂ ਬਾਹਰ ਕੇ ਸਾਰੇ ਲੀੜੇ ਖਿਲਾਰ ਕੇ ਜਾਓਗੇ,
ਤੁਸੀਂ, ਆਹ ਚੈੱਕ ਕਰੋ।
ਉਹ ਪਾਲਾ ਇਹ ਬਾਬੂ ਜੋ ਉਹ ਜਾਰੀ ਛੱਡ।
ਐ ਸਾਰੇ ਲੀੜੇ ਬਾਹਰ ਕੇ ਖਿਲਾਰ ਕੇ ਜਾਓਗੇ, ਇਦਾਂ ਨਹੀਂ ਜਾਂਦੇ ਮੇਰੇ ਹਿਸਾਬ ਨਾਲ।
ਫੋਟੋ ਖਿੱਚ ਯਾਰ।
ਉਹ ਇਦਾਂ ਹੀ ਮਾਰੀ ਮੁਰੀ ਦੀ, ਮੈਂ ਸਾਰੇ ਮਾਰਦੇ ਲੱਗਾ ਜੀ।
ਮੁੰਡੇ ਨੇ ਹਰੀ ਜੈਕਟ ਪਾਈ ਕਰਦੇ ਹਰੀ।
ਹਾਂਜੀ ਉਸਤਾਦ ਜੀ, ਕੀ ਕਹਿਣਾ ਤੁਹਾਡਾ? ਤੁਹਾਡੇ ਲੀੜੇ ਸਾਰੇ ਖਿਲਾਰੀ ਜਾਂਦੇ।
ਉਸਤਾਦ ਜੀ
ਉਸਤਾਦ ਦੀ ਆਪਣੀ ਵੱਜੀ ਨਹੀਂ ਹਲੇ।
ਆਪਦੀ ਉਸਤਾਦ ਦੀ ਉਤਰਾ ਵਾ ਤੇ ਅਸੀਂ ਪਹਿਲੋਂ ਰੈਡੀ ਕਰਦੇ।
ਮੰਜੂ ਵੀ ਲਾਇੰਦਾ ਵਾ।
ਆਹ ਚਾਹੀਦੀ ਟੌਰਚ, ਆਹ ਬੰਦੇ ਦੀ ਟੌਰਚ ਜੇ।
ਹੁਣ ਬਾਜੇ ਦੀ ਦਾਦੀ ਨਾ ਵਿਖਾ ਦੀ ਪਰੇ ਫੋਟੋ ਤੇ ਟੰਗੀ।
ਹਾਂ
ਸਤਕਾਰ ਕਰੀਦਾ ਭਾਉ।
ਹਾਂਜੀ, ਦੱਸੋ ਦੱਸੋ, ਰੇਟ ਦੱਸੋ।
ਇਹ ਵੀ ਕਰ। ਹਾਂ, ਰੇਟ ਦੱਸ ਦਿਓ।
ਵੱਜ ਗਈ, ਵੱਜ ਗਈ, ਵੱਜ ਗਈ, ਵੱਜ ਗਈ, ਵੱਜ ਗਈ, ਵੱਜ ਗਈ।
ਐ
ਕਿਹੜੀ ਚੀਜ਼ ਸਹੀ ਆ?
ਮੁੰਡੇ ਦੇ ਪੱਗ ਵੱਜ ਗਈ।
ਐ ਐ
ਸਹੀ ਵੱਜੀ ਆ? ਚਾਂਦਨੇ ਤੇ ਜਾ ਲੈਣ ਦੋ ਮੈਨੂੰ।
ਐ ਇੱਥੇ ਬਹੁਤ ਕਾਲਾ ਹੁੰਦੇ ਆ।
ਕਾਲਾ ਆਉਂਦਾ ਓ ਯਾਰ, ਤਾਂ ਹੀ ਤਾਂ ਆਖਿਆ ਚਾਂਦਨੇ ਜਾ ਲੈਣ ਦੋ ਮੈਨੂੰ।
ਐ
ਓਹ ਕਾਪੀਰਾਈਟ।
ਕਰ ਕਰ ਉਹ ਗਾਣੇ ਬੰਦ ਕਰ, ਕਾਪੀਰਾਈਟ ਆ ਜਾਣਾ ਈ।
ਕਾਪੀਰਾਈਟ, ਕਾਪੀਰਾਈਟ ਆ ਜਾਣਾ ਈ, ਕਾਪੀਰਾਈਟ ਬੰਦ ਕਰ
ਉਹ ਬੰਦ ਕਰ।
ਤੂੰ। ਆ ਜਿਹੜਾ ਪੱਗ ਵਾਲਾ ਸਪੈਸ਼ਲ ਮੁੰਡਾ ਨਾ,
ਹੈਲੋ
ਇਹੋ ਹੀ ਹੂੰ।
ਬਹੁਤ ਹੱਥ ਬਹੁਤ ਵਕਤ ਦਬਾਉਂਦਾ ਆ।
ਅਮਰੀਕਾ
ਆ ਚੈੱਕ ਕਰੋ।
ਚੇਚਾ ਟਰੈਕਟਰ ਛੱਡ ਕੇ ਮੈਂ ਉੱਥੇ ਆਇਆ ਵਾਂ। ਮੈਂ ਕਿਹਾ ਨਹੀਂ, ਪਹਿਲਾਂ ਪੱਗ ਬਣਾ ਕੇ ਪਰਨਾ ਬਣਾ ਕੇ ਆਈਏ।
ਅਮਰੀਕਾ।
ਪੱਗ ਵੱਜੀ ਤੇ ਪਰਨਾ ਵੱਜਾ, ਹੁਣ ਇਹ ਵੀ ਨਹੀਂ ਪਤਾ।
ਪਰਨਾ ਪਰਨਾ ਯੈਸ।
ਪਰਨਾ ਵਾ, ਬਸ ਠੀਕ ਆ, ਸੈੱਟ ਕਰਦੇ ਹੁਣ। ਲੈ ਵੀ ਮਿੱਤਰਾ, ਸਾਰੇ ਰੈਡੀ ਆ, ਆਪਾਂ ਵੀ ਹੋ ਗਏ ਆ।
ਹਾਂ, ਰੈਡੀ ਫੁੱਟ ਐਡੀ ਫਿਟ।
ਤੁਸੀਂ ਬਾਕੀ ਦੱਸ ਦਿਓ ਵੀ ਕਿੱਦਾਂ ਦਾ ਆਪਾਂ ਨੂੰ ਪਰਨਾ ਲੱਗਾ। ਸਪੈਸ਼ਲ ਇਹਨਾਂ ਨੂੰ ਬਣਾਉਣਾ ਆ ਤੇ ਬਾਕੀ ਜਾ ਕੇ ਤੁਹਾਨੂੰ ਮਿਲਦੇ ਆ। ਇਹ ਬਾਜਾ ਆਪਦੀ ਪੱਗ ਸੈੱਟ ਕਰਨ ਲੱਗਾ ਸੀ ਤੇ ਬਾਜੇ ਤੋਂ ਪਹਿਲਾਂ ਹੀ ਆ ਕੇ ਆਖਿਆ ਪਊ ਆ ਜਾਓ ਫਿਰ ਟਾਈਮ ਨਾਲ ਉੱਥੇ ਮਿਲਦੇ ਆ ਬਾਕੀ ਨਾ। ਲਓ ਵੀ ਸੱਜਣੋ, ਆਪਾਂ ਘਰੋਂ ਉੱਥੋਂ ਨਿਕਲ ਆਏ ਆ ਤੇ ਜਾਣੇ ਪਏ ਆ ਗੁਰਦੁਆਰਾ ਸਾਹਿਬ। ਤੁਹਾਨੂੰ ਜਾ ਕੇ ਗਾੜੀ ਵਿਖਾਉਣੇ ਆ ਵੀ ਨਗਰ ਕੀਰਤਨ ਦੀ ਕਿੱਥੋਂ ਤੱਕ ਤਿਆਰੀ ਹੋ ਗਈ। ਟਰਾਲਾ ਆਪਾਂ ਲਾ ਆਏ ਆ ਟਰੈਕਟਰ, ਬਾਕੀ ਜਾ ਕੇ ਮਿਲਦੇ ਆ ਤੁਹਾਨੂੰ। ਬੋਲੇ ਕਿਹੜੀ ਦੱਸਣ ਦਿਆਂ? ਹਾਂ, ਕਿਹੜੀ ਦੱਸਾਂ?
ਪਤਾ ਹੀ ਪਤਾ ਹੀ ਨਹੀਂ, ਪਤਾ ਨਹੀਂ, ਉਹ ਪੜ੍ਹਨਾ ਨਹੀਂ ਆਉਂਦਾ ਸਾਨੂੰ।
ਆ ਕੀ ਲਿਖਿਆ ਵਾ ਮੈਨੂੰ ਦੱਸ ਪੜ੍ਹ ਕੇ। ਯਾਰ ਫੌਜੀ ਬੰਦਾ ਆ ਗਿਆ, ਤੂੰ ਦੱਸ ਟੈਸਟ ਕਿਦਾਂ ਕੱਢੇਗਾ ਜੇ ਤੈਨੂੰ ਪਤਾ ਨਹੀਂ ਹੁਣ ਤੇ।
ਨਾ ਨਾ, ਹੁਣ ਭੁੱਲ।
ਆ ਜਿਹੜਾ ਮੋਟਾ ਜਿਹਾ ਖੱਬਿਆ ਇਹਨੇ ਪਾਇਆ, ਦੱਸੀ ਮਾੜਾ ਜਿਹਾ। ਆ ਮੋਟਾ ਜਿਹਾ ਜਿਹੜਾ ਇਹਨੇ ਪਾਇਆ ਵਾ, ਹੁਣ ਹੱਸੀ ਜਾਂਦਾ ਲੈ।
ਸਾਲੇ ਮੈਂ ਕੀ ਆਨਾ ਓਏ ਜੀ, ਉਹ ਲੱਗਦਾ ਜੈਨ। ਵਾਹ ਕੀ ਹਨਾ, ਨਹੀਂ ਉਹ ਲੱਗਦਾ ਹੀ।
ਅੱਜ
ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੇ ਪਟਨੇ ਦੀ ਧਰਤੀ ਤੇ ਅਵਤਾਰ ਧਾਰਿਆ। ਅੱਜ ਦੇ ਲਗਾਈਆਂ ਦੀ
ਤੂੰ ਕੁੜਤਾ ਨਾ ਭਰ ਲਈ।
ਤਿੰਨ ਵਟ ਪਾਤੀ ਆਇਆ, ਅੱਜ ਤਿੰਨ ਵਟ ਪਾਤੀ ਆਇਆ, ਤਿੰਨ ਵਟ ਪਾਤੀ ਆਇਆ ਜੀ, ਅੱਜ ਤਿੰਨ ਵਟ ਪਾਤੀ ਆਇਆ, ਤਿੰਨ ਵਟ ਪਾਤੀ ਆਇਆ ਜੀ, ਅੱਜ ਤਿੰਨ ਵਟ ਪਾਤੀ ਆਇਆ, ਤਿੰਨ ਵਟ ਪਾਤੀ ਆਇਆ ਜੀ, ਅੱਜ ਤਿੰਨ ਵਟ ਪਾਤੀ ਆਇਆ, ਆਇਆ, ਤਿੰਨ ਵਟ ਪਾਤੀ ਆਇਆ ਜੀ, ਅੱਜ ਤਿੰਨ ਵਟ ਪਾਤੀ ਆਇਆ। ਮਾਰ ਦਿੰਦੇ ਨੇ ਪਰ ਉਹ ਫੇਰ ਸੰਗਤਾਂ ਆਉਣੀਆਂ ਭਾਈ ਤੇ ਪਹਿਲਾਂ ਰੁਕਣਾ ਵਾ। ਹੈਲੋ ਹੈਲੋ। ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਦਾ ਸੀਸ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਭੇਟਾ ਕੀਤਾ ਸੀ ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੇ ਅਨੇਕਾਂ ਵਰ ਦਿੱਤੇ ਸਨ, ਪਰ ਅੰਗਰੇਜ਼ਾਂ
ਲਓ ਵੀ ਸੱਜਣੋ, ਆਪਾਂ ਘਰਾਂ ਲਾਗੇ ਆ ਗਏ ਆ, ਆਪਣੇ ਵਾਲੇ ਕੱਟ ਤੋਂ ਮੁੜਦੇ ਪਏ ਆ। ਉਹ ਤੇ ਇੱਕ ਪੜਾਅ ਆ, ਉੱਥੋਂ ਆਪਾਂ ਜਾ ਕੇ ਫੇਰ ਰਲ ਜਾਣਾ।
ਚੁਣ ਚੁਣ ਕਲੀਆਂ, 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 ਚੁਣ ਚੁਣ। ਕਰਕੇ ਕਾਰਜ ਪੂਰੇ ਸੰਗਤਾਂ ਘਰ ਚੱਲੀਆਂ, ਚੱਲੀਆਂ ਕਰਕੇ ਕਾਰਜ ਪੂਰੇ ਸੰਗਤਾਂ ਘਰ ਚੱਲੀਆਂ, ਘਰ ਚੱਲੀਆਂ ਕਰਕੇ ਕਾਰਜ ਪੂਰੇ ਸੰਗਤਾਂ ਘਰ ਚੱਲੀਆਂ। ਕਰਕੇ ਪੂਰੇ ਕਾਰਜ ਪੂਰੇ ਸੰਗਤਾਂ ਘਰ ਚੱਲੀਆਂ। ਸੰਗਤਾਂ ਘਰ ਚੱਲੀਆਂ, ਕਾਰਜ ਪੂਰੇ ਸੰਗਤਾਂ ਘਰ ਚੱਲੀਆਂ, ਕਰਕੇ ਕਾਰਜ ਪੂਰੇ ਸੰਗਤਾਂ ਘਰ ਚੱਲੀਆਂ, ਘਰ ਚੱਲੀਆਂ ਕਰਕੇ ਕਾਰਜ ਪੂਰੇ ਸੰਗਤਾਂ ਘਰ ਚੱਲੀਆਂ, ਘਰ ਚੱਲੀਆਂ ਕਰਕੇ ਕਾਰਜ ਪੂਰੇ ਸੰਗਤਾਂ ਘਰ ਚੱਲੀਆਂ, ਕਾਰਜ ਪੂਰੇ ਸੰਗਤਾਂ ਘਰ ਚੱਲੀਆਂ, ਕਰਕੇ ਕਾਰਜ।